ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਰਹੇ ਹੋ ਤੁਸੀਂ, ਅੱਜ 15 ਅਗਸਤ ਹੈ। 15 ਅਗਸਤ ਨੂੰ ਹਿੰਦੁਸਤਾਨ ਦੇ ਲੋਕੀ ਆਜ਼ਾਦੀ ਦਾ ਦਿਹਾੜਾ ਮਨਾਉਂਦੇ ਹਨ। ਸੋ ਦੇਖੋ, ਛੋਟੇ ਬੱਚਿਆਂ ਨੂੰ, ਜਿਨ੍ਹਾਂ ਦੇ ਘਰਾਂ ਦੇ ਵਿੱਚ ਆਜ਼ਾਦੀ ਬਿਲਕੁਲ ਨਹੀਂ ਆਈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਆਜ਼ਾਦੀ ਨੇ ਗੇੜਾ ਵੀ ਨਹੀਂ ਮਾਰਿਆ, ਇੱਕ ਵੀ ਗੇੜਾ ਨਹੀਂ ਮਾਰਿਆ, ਜਿਹੜੇ ਹੁਣ ਤੱਕ ਵੀ ਗੁਲਾਮ ਨੇ ਵਿਚਾਰੇ, ਮਜ਼ਦੂਰਾਂ ਦੇ ਬੱਚੇ ਤੁਸੀਂ ਦੇਖ ਰਹੇ ਹੋ, ਇਹ ਵਿਚਾਰੇ ਆ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਨੂੰ ਕਿੰਨੇ ਤਰੀਕੇ ਦੇ ਨਾਲ ਅੱਜ ਪ੍ਰਚਾਰ ਕੀਤਾ ਗਿਆ, ਜਿਹੜਾ ਬੀਤੇ ਸਮੇਂ 'ਚ ਪ੍ਰਚਾਰ ਕੀਤਾ ਗਿਆ ਸਰਕਾਰਾਂ ਵੱਲੋਂ ਵੀ ਤਿਰੰਗਾ ਝੰਡਾ ਲਹਿਰਾਓ, ਆਜ਼ਾਦੀ ਦੇ ਜਸ਼ਨ ਮਨਾਓ। ਸੋ ਆਪਾਂ ਇਹਨਾਂ ਬੱਚਿਆਂ ਨੂੰ ਪੁੱਛਾਂਗੇ ਨਾ ਵੀ ਤੁਹਾਡੇ ਘਰਾਂ ਦੇ ਵਿੱਚ ਜਿਹੜੀਆਂ ਵੱਡੀਆਂ ਗੱਡੀਆਂ ਨੇ, ਹੈਗੀਆਂ ਨੇ?
ਨਹੀਂ।
ਤੁਹਾਡੇ ਘਰਾਂ ਦੇ ਵਿੱਚ ਏਸੀ ਰੂਮ ਹੈਗੇ ਨੇ?
ਹਾਂਜੀ।
ਤੁਸੀਂ ਦਿਹਾੜੀ ਕਰਨ ਵਾਲਿਆਂ ਦੇ ਬੱਚੇ ਹੋ?
ਹਾਂਜੀ।
ਫਿਰ ਆਜ਼ਾਦੀ ਕਿਹਨਾਂ ਲਈ ਆਈ? ਜਿਹੜਿਆਂ ਕੋਲੇ ਵੱਡੀਆਂ ਗੱਡੀਆਂ ਨੇ, ਉਹਨਾਂ ਦੀ ਆਜ਼ਾਦੀ, ਤੇ ਜਿਨ੍ਹਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਲਈ ਆਈ ਆਜ਼ਾਦੀ। ਤੇ ਤੁਸੀਂ ਤਾਂ ਉਹਨਾਂ ਦੇ ਬੱਚੇ ਹੋ ਜਿਹੜੇ ਉਹੀ ਕਮਾਉਂਦੇ ਨੇ, ਉਹੀ ਖਾਂਦੇ ਨੇ। ਸਾਡੇ ਲਈ ਤਾਂ ਨਹੀਂ ਆਈ ਆਜ਼ਾਦੀ ਫਿਰ? ਸਾਡੇ ਲਈ ਤਾਂ ਫਿਰ ਬਰਬਾਦੀ ਆਈ ਨਾ। ਉਸ ਦਿਨ ਇੰਨਾ ਜ਼ਿਆਦਾ ਕਤਲੇਆਮ ਹੋਇਆ ਸੀ, ਪੰਜਾਬ ਨੂੰ ਵੰਡਿਆ ਗਿਆ ਸੀ, ਪੰਜਾਬ ਨੂੰ ਵੰਡਿਆ ਗਿਆ ਸੀ, ਇਹ ਵੀ ਤੁਹਾਨੂੰ ਪਤਾ ਨਾ? ਹਿੰਦੁਸਤਾਨ ਨੂੰ ਨਹੀਂ ਵੰਡਿਆ ਗਿਆ ਸੀ ਉਸ ਦਿਨ। ਤੇ ਤੁਹਾਡੇ ਤੋਂ ਆਜ਼ਾਦੀ ਦੇ ਜਸ਼ਨਾਂ ਦੇ ਜਿਹੜੇ ਨੇ ਨਾਅਰੇ, ਉਹ ਲਵਾਏ ਜਾ ਰਹੇ ਨੇ। ਆਜ਼ਾਦੀ ਦੇ ਜਸ਼ਨਾਂ ਦੇ ਨਾਅਰੇ ਨੇ ਜਿਹੜੇ, ਉਹ ਤੁਹਾਡੇ ਤੋਂ, ਛੋਟੇ ਛੋਟੇ ਬੱਚਿਆਂ ਤੋਂ। ਐਂ ਤੁਹਾਡੇ ਅੰਦਰ ਦੇਖੋ, ਵੱਡੇ ਹੋਇਆਂ ਦੇ ਜਾਊਗੀ ਗੱਲ ਇਹ ਨਾ ਵੀ ਹਾਂ, ਸਾਨੂੰ ਆਜ਼ਾਦੀ ਮਿਲੀ ਹੋਈ ਆ, ਪਰ ਤੁਹਾਨੂੰ ਇਸ ਗੱਲ ਦਾ ਹੁਣ ਪਤਾ ਲੱਗ ਗਿਆ ਵੀ ਸਾਨੂੰ ਅਜੇ ਆਜ਼ਾਦੀ ਨਹੀਂ ਮਿਲੀ। ਸਾਨੂੰ ਆਜ਼ਾਦੀ ਉਦੇ ਮਿਲੂਗੀ ਜਿੱਦੇ ਅਸੀਂ ਜ਼ਮੀਨਾਂ ਦੇ ਮਾਲਕ ਵੀ ਹੋਵਾਂਗੇ। ਇਹ ਤਾਂ ਪੱਕੀ ਗੱਲ ਆ ਨਾ? ਤੁਹਾਡੇ ਕੋਲ ਜ਼ਮੀਨ ਤਾਂ ਨਹੀਂ ਕਿਸੇ ਕੋਲੇ? ਜ਼ਮੀਨਾਂ ਨੇ ਜਿਨ੍ਹਾਂ ਕੋਲੇ, ਉਹਨਾਂ ਦੀ ਆਜ਼ਾਦੀ ਆ ਨਾ? ਜਿਨ੍ਹਾਂ ਕੋਲੇ ਪੰਪ ਕੋਠੀਆਂ ਕਾਰਾਂ ਨੇ, ਉਹਨਾਂ ਦੀ ਆਜ਼ਾਦੀ ਆ ਨਾ? ਜਿਹੜੇ ਏਸੀ ਰੂਮਾਂ 'ਚ ਰਹਿੰਦੇ ਨੇ ਜਾਂ ਏਸੀ ਗੱਡੀਆਂ 'ਚ ਘੁੰਮਦੇ ਨੇ, ਉਹਨਾਂ ਦੀ ਆਜ਼ਾਦੀ ਆ ਨਾ? ਸਾਡੀ ਆਜ਼ਾਦੀ ਤਾਂ ਨਹੀਂ ਆਈ। ਅਸੀਂ ਤਾਂ ਉਹੀ ਕਮਾਉਂਦੇ ਆ, ਉਹੀ ਖਾਂਦੇ ਆ। ਸੋ ਛੋਟੇ ਛੋਟੇ ਬੱਚੇ, ਇਹਨਾਂ ਨੂੰ ਵਿਚਾਰਿਆਂ ਨੂੰ ਸਕੂਲਾਂ 'ਚ ਇਹੀ ਸਿਖਾਇਆ ਗਿਆ। ਹੁਣ ਤੱਕ ਤੁਹਾਨੂੰ ਸਕੂਲਾਂ 'ਚ ਇਹੀ ਦੱਸਿਆ ਗਿਆ ਵੀ ਬਾਪੂ ਗਾਂਧੀ, ਬਾਪੂ ਮਹਾਨ ਆ, ਬਾਪੂ ਮਹਾਨ ਗਾਂਧੀ ਆ, ਵੀ ਰਾਸ਼ਟਰਪਿਤਾ ਗਾਂਧੀ ਆ। ਪਰ ਸਾਡਾ ਰਾਸ਼ਟਰਪਿਤਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਸਾਡੇ ਲਈ ਤਾਂ ਜੋ ਗੁਰੂਆਂ ਨੇ ਕੀਤਾ, ਸਾਡੇ ਲਈ ਤਾਂ ਗੁਰੂਆਂ ਨੇ ਕੀਤਾ। ਭਗਤ ਰਵਿਦਾਸ ਜੀ ਸਾਡੇ ਉਹ ਨੇ, ਗੁਰੂ ਨੇ, ਤੇ ਸਾਰੇ ਜਿੰਨੇ ਗੁਰੂ ਪੀਰ ਨੇ, ਸਾਡੇ ਲਈ ਤਾਂ ਉਹਨਾਂ ਨੇ ਕੁਝ ਕੀਤਾ। ਸਾਡੇ ਲਈ ਸਰਕਾਰਾਂ ਤੇ ਹਕੂਮਤਾਂ ਨੇ ਕੁਝ ਨਹੀਂ ਕੀਤਾ। ਸੋ ਇਹਨਾਂ ਬੱਚਿਆਂ ਦੇ ਨਾਲ ਵਿਚਾਰ ਸਾਂਝੇ ਕੀਤੇ। ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਜ਼ਾਦੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਸਾਡੇ ਕੋਲ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ।
ਵੀ ਸਾਡੇ ਕੋਲ ਵੀ ਚੰਗੀਆਂ ਜ਼ਮੀਨਾਂ ਤੇ ਚੰਗੀਆਂ ਗੱਡੀਆਂ, ਸਾਨੂੰ ਨੌਕਰੀਆਂ, ਹਨਾ, ਸਾਨੂੰ ਉੱਚੇ ਰੁਤਬਿਆਂ ਤੇ ਜਾਣਾ ਚਾਹੀਦਾ, ਹਨਾ, ਫਿਰ ਸਾਡੀ ਤਾਂ ਆਜ਼ਾਦੀ ਹੋਊਗੀ। ਸੋ ਸਾਰੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।